ਗੱਦਾ ਪਿੱਤਰਾ,
ਵਧੀਆ ਵਧੀਆ।
ਕੀ ਕਰਨ ਡਿਆ ਵਾਂ?
ਮੈਂ ਪੜ੍ਹਨ ਡਿਆ।
ਯਾਰ ਮੈਂ ਵੇਲਾ ਸਾਰੀ ਦਿਹਾੜੀ ਵਿਹਲੇ ਰਹਿੰਦੇ ਆਪਾਂ ਤੇ ਸਾਹਮਣੇ।
ਮਾਮਾ ਪੜ੍ਹ ਲਿਆ ਕਰ, ਬੋਰਡ ਦੀ ਕਲਾਸ ਆ, ਨਾਲੇ ਸਕੂਲ ਵੀ ਲੱਗ ਗਿਆ ਹੁਣ।
ਕੋਈ ਨਹੀਂ, ਕਾਪੀ ਦੇਈਂ ਯਾਰ ਆਪਣੀ ਬੁੱਕ ਮੈਨੂੰ। ਉਹ ਯਾਰ ਫਿਕਸ ਦੀ ਜਿਹਨੂੰ ਕਹਿੰਦੇ ਯਾਰ, ਉਹ ਯਾਰ ਜਿਹਨੂੰ ਯਾਰ ਰੋਜ਼ ਸਕੂਲੇ ਬਹਿ ਕੰਮ ਕਰਨ ਡਿਆ ਹੁੰਦਾ ਤੂੰ ਰੋਜ਼ ਇਕੱਲਾ।
ਕਿਹੜੀ ਬੁੱਕ? ਕੀ ਫਿਕਸ ਕੀ? ਉਹ ਅੱਛਾ, ਫਿਜ਼ਿਕਸ ਦੀ।
ਆਹੋ ਯਾਰ।
ਫਿਜ਼ਿਕਸ ਹੁੰਦਾ, ਫਿਕਸ ਨਹੀਂ ਹੁੰਦਾ।
ਅੱਛਾ ਅੱਛਾ।
ਮੰਮੀ
ਹਾਂਜੀ ਬਾਬੂ ਜੀ।
ਆ ਮੇਰੀ ਨਾ ਫਿਜ਼ਿਕਸ ਦੀ ਬੁੱਕ ਲਿਆ ਕੇ ਦਿਓ ਇਹਨੂੰ।
ਜਾਣਾ ਫਿਰ ਕਿੱਦਾਂ ਸਕੂਲੇ ਹੁਣ ਤੂੰ?
ਸਕੂਲ ਮੈਂ ਪਰਸੋਂ ਤੋਂ ਜਾਣਾ ਵਾ।
ਜਾਵੇਂ ਫਿਰ ਇਕੱਠੇ, ਦੱਸ ਦੀ ਮੈਨੂੰ ਫੋਨ ਕਰਕੇ।
ਕੋਈ ਨਹੀਂ ਕੋਈ ਨਹੀਂ, ਇਕੱਠੇ ਚੱਲ ਜਾਂਗੇ।
ਆਹੋ।
ਪੜ੍ਹ ਲਿਆ ਕਰ ਮਾਮਾ, ਪੇਪਰ ਹੋਣੇ ਜਾਂਦੇ ਆਈ।
ਕੋਈ ਨਹੀਂ ਕੋਈ ਨੀ ਯਾਰ, ਕੰਮ ਕਰਨ ਲੱਗਾ ਭਰਾ ਮੈਂ।
ਆ ਲੈ ਬਾਊ।
ਮੈਂ ਤੇ ਕੋਈ ਕੰਮ ਵੀ ਨਹੀਂ ਕੀਤਾ ਅਜੇ।
ਆ ਮੈਂ ਤਾਂ ਕੀਤਾ ਸਾਰਾ ਹੀ।
ਅੱਛਾ, ਮੈਂ ਤਾਂ ਹੀ।
ਤੇ ਮੇਰੀ ਗੱਲ ਸੁਣ, ਮੈਨੂੰ ਚਾਰ ਵਜੇ ਬੁੱਕ ਚਾਹੀਦੀ, ਉਹ ਮੈਂ ਪੜ੍ਹਨਾ ਵਾ ਇਹਦਾ, ਤੇ ਅਜੇ ਚਾਰ ਘੰਟੇ ਹੈਗੇ ਆ, ਬਾਰਾਂ ਵਜੇ ਆ ਨਾ ਅਜੇ, ਤੇ ਜਾ ਕੇ ਪੜ੍ਹ ਲੈ ਜਿਹੜਾ ਪੜ੍ਹਿਆ ਜਾਂਦਾ।
ਹਾਂ। ਕੋਈ ਨਹੀਂ ਕੋਈ ਨਹੀਂ। ਹਾਂ।
ਮੈਂ ਬਾਅਦ ਚ ਇੱਕ ਬੁੱਕ ਲੈਣ ਆਵਾਂਗਾ, ਠੀਕ ਆ?
ਕੋਈ ਨਹੀਂ, ਆ ਜੀ ਆ ਜੀ ਮੇਰਾ ਵੀਰ। ਚੰਗਾ ਫਿਰ।
ਚੱਲ ਠੀਕ ਆ, ਠੀਕ ਆ।
ਪਵਿੱਤਰ, ਇਹ ਪੁੱਤ ਖੂਹ ਵਾਲਿਆਂ ਦਾ ਮੁੰਡਾ ਸੀ।
ਹਾਂਜੀ ਹਾਂਜੀ।
ਪੋਤੇ ਸਾਰੇ ਜੀ ਬੜੇ ਚਲਾਕ ਨੇ, ਇਹ ਲੜਾਕੇ ਬੜੇ ਹੀ ਓ।
ਕੋਈ ਨਹੀਂ।
ਤੇ ਗੱਲ ਸੁਣ, ਇਹਨੂੰ ਕਿਤਾਬ ਲੈਣ ਆਇਆ ਸੀ ਤੇ ਇਹਨੂੰ ਕਿਤਾਬ ਦਾ ਤਾਂ ਨਾਂ ਨਹੀਂ ਲੈਣਾ ਆਉਣ ਡਿਆ, ਇਹ ਤੇ ਮੈਨੂੰ ਲੱਗਦਾ ਹੀ ਨਿਆਣਾ ਵਾ।
ਉਹ ਮੰਮੀ ਉਹ ਹੈ ਛੋਟਾ ਹੀ ਆ ਅਜੇ, ਤੇ ਉਹਨੇ ਕਲਾਸਾਂ ਟੱਪੀਆਂ ਵਾ ਦੋ, ਤਾਂ ਮੇਰੇ ਨਾਲ ਪਲੱਸ ਟੂ ਜਾ, ਉੱਦਾਂ ਇਹਨੇ ਦਸਵੀਂ 'ਚ ਹੋਣਾ ਸੀ ਹੁਣ।
ਹੂੰ। ਅੱਛਾ, ਤੇ ਤੂੰ ਉਹਨੂੰ ਹੁਣ ਕਹਿ ਤਾ ਨਾ ਵੀ ਮੈਨੂੰ ਕਿਤਾਬ ਇੰਨੇ ਕੁ ਟਾਈਮ ਤੱਕ ਦੇ ਦੀ,
ਨਹੀਂ, ਮੈਂ ਉਹਨੂੰ ਕਹਿ ਤਾ, ਮੈਂ ਮੈਂ ਚਾਰ ਵਜੇ ਕਿਤਾਬ ਲੈਣ ਆ ਜਾਣਾ ਤੇਰੇ ਕੋਲ।
ਕਿਉਂਕਿ ਉਹਦੀ ਮਾਂ ਬੜੀ ਚਲਾਕ ਵਾ। ਮੁੜ ਕੇ ਤੂੰ ਲੈਣ ਗਿਆ ਤੇ ਵੇਖੀ ਉਹਦੀ ਮਾਂ ਨੇ ਆਖਣਾ ਮੇਰੇ ਤੇ ਪੁੱਤ ਨੇ ਹਲੇ ਪੜ੍ਹਿਆ ਹੀ ਨਹੀਂਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਰ ਲਈ ਗੱਲ।
ਤੇ ਨਾਲੇ ਤੈਨੂੰ ਇਹਦੇ ਵੱਡੇ ਭਰਾ ਦਾ ਪਤਾ ਹੀ ਆ ਕਿੱਦਾਂ ਦਾ ਵਾ।
ਉਹ ਕੁਝ ਨਹੀਂ ਹੁੰਦਾ, ਅਸੀਂ ਕਿਸੇ ਨਾਲ ਮਾੜੀ ਚੰਗੀ ਕਰਨ ਡੇ।
ਚੱਲ ਉਦਾਂ ਤਾਂ ਪੁੱਤ ਜੇ ਕਿਤਾਬ ਦਿੱਤੀ ਆ ਪੜ੍ਹ ਲੂਗਾ ਤਾਂ ਵਧੀਆ ਵਾ।
ਆਹੋ, ਮੈਂ ਵੀ ਤਾਂ ਹੀ ਦੇਤੀ ਹੈ ਨਾ, ਉਹ ਮੇਰੇ ਵੱਲ ਆਇਆ ਸੀ ਵਿਚਾਰਾ, ਤੇ ਮੈਂ ਕਿਹਾ ਚੱਲ ਕੋਈ ਨਹੀਂ ਲੈ ਜਾ।
ਚੱਲ ਕੋਈ ਨਹੀਂ, ਫਿਰ ਲੈ ਆਵੀਂ ਜਾ ਕੇ ਟਾਈਮ ਨਾਲ।
ਕੋਈ ਨਹੀਂ ਕੋਈ ਨਹੀਂ।
ਗੱਲ ਸੁਣੋ, ਆ ਖੂਹ ਵਾਲੇ ਦੇ ਮੁੰਡੇ ਦੇ ਕੰਮ ਵੇਖ ਲਓ।
ਕਿਉਂ?
ਮੁੰਡੇ ਦੀਆਂ ਕਿਤਾਬਾਂ ਲੈਣ ਆਇਆ, ਸਾਡੇ ਤਾਂ ਆਪਣੇ ਮੁੰਡੇ ਨੇ ਪੜ੍ਹਨਾ ਸੀਗਾ।
ਚੱਲ ਕੋਈ ਗੱਲ ਨੀ, ਕਿਤਾਬ ਦਾ ਕੀ ਲੈਣਾ ਵਾ?
ਤੁਹਾਨੂੰ ਪਤਾ ਉਹਦੀ ਮਾਂ ਕਿੱਡੀ ਚਲਾਕ ਆ।
ਉਹ ਕੋਈ ਨਹੀਂ, ਨਿਆਣਿਆਂ ਨਾਲ ਜਿੱਦਾਂ ਨਹੀਂ ਕਰੀਦੀ ਹੋਈ ਦੀਆਂ।
ਉਹਨੂੰ ਇਹੋ ਹੀ ਪਤਾ ਵਾ ਵੀ ਕੱਪੜੇ ਵੰਨ ਸਵੰਨੇ ਪਾਉਂਦਾ, ਉਹਨੂੰ ਨਹੀਂ ਪਤਾ ਮੈਂ ਆਪਣੇ ਨਿਆਣੇ ਨੂੰ ਕਿਤਾਬਾਂ ਵੀ ਲੈ ਕੇ ਦੇਵਾਂ।
ਉਹ ਕਿਤਾਬ ਘੜੀ ਪੜ੍ਹ ਲੂਗਾ ਤੇ ਆਪੇ ਚੱਲ ਤੁਹਾਨੂੰ ਦੇ ਜੂਗਾ ਉੱਥੇ, ਤਾਂ ਕਿਤਾਬ ਦਾ ਲੈ ਨਾ ਕੁਛ।
ਉਹੋ ਹੀ ਟਾਈਮ ਹੁੰਦਾ ਵਾ ਆਪਣੇ ਵੀ ਬੱਚੇ ਦੇ ਪੜ੍ਹਨ ਦਾ। ਇਹ ਨਹੀਂ ਹੁੰਦਾ ਹੈਗਾ ਵੀ ਜਦੋਂ ਆਪਣੇ ਨਿਆਣੇ ਨੇ ਪੜ੍ਹਨਾ ਉਦੋਂ ਦੂਜਾ ਨਿਆਣਾ ਲੈਣ ਆ ਜੀ।
ਮੇਰੀ ਗੱਲ ਸੁਣ, ਆਪਾਂ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਆਪਾਂ ਕਿਤੇ ਸ਼ਹਿਰਾਂ 'ਚ ਨਹੀਂ ਰਹਿਣ ਡੇ। ਥੋੜ੍ਹੀ ਬਹੁਤੀ ਹੈਲਪ ਇੱਕ ਦੂਜੇ ਦੀ ਕਰਨੀ ਪੈਂਦੀ, ਹੈਲਪ ਲੈਣੀ ਵੀ ਪੈਂਦੀ ਆ।
ਚਵਾਂ ਜਨਾਨੀਆਂ 'ਚ ਬੈਠੀ ਹੋਵੇ ਨਾ ਤਾਂ ਕਿਸੇ ਨੂੰ ਕੂਣ ਨਹੀਂ ਦਿੰਦੀ ਹੈਗੀ।
ਉਹ ਚੱਲ ਕੋਈ ਨਹੀਂ, ਨਾ ਖੂਨ ਦਵੇ, ਅਸੀਂ ਕੀ ਲੈਣਾ ਵਾ? ਸਾਡੀ ਕੋਈ ਜਿੱਦ ਵਾ? ਕਿਤਾਬ ਹੀ ਲੈ ਗਿਆ ਨਾ ਮੁੰਡਾ, ਕਿੱਡੀ ਤੁਹਾਡੀ ਉੱਥੇ ਕਿੱਲਾ ਜ਼ਮੀਨ ਲੈ ਗਿਆ ਵਾ।
ਆ ਲੈਂਦੀ ਬੁੱਕ ਮੈਂ।
ਲੈ ਆਵਾਂ ਤੇ ਚੱਲ ਪੜ੍ਹ ਲੈ ਹੁਣ ਕੇ।
ਆਹੋ। ਉਹ ਪੜ੍ਹ ਲਾਂਗਾ ਬਾਅਦ ਚੋਂ।
ਵੇ ਮੁੰਡਿਆ ਪੜ੍ਹ ਲੈ, ਕਿਤਾਬ ਲਿਆਂਦੀ ਆ, ਪੜ੍ਹ ਲੈ ਹੁਣ। ਵੇ ਮੁੰਡਿਆ ਸੁੱਤਾ ਹੀ ਰਹਿਣਾ ਈ, ਉੱਠ ਆ ਪੜ੍ਹ ਫੜ, ਪੜ੍ਹ ਲੈ ਹੁਣ ਪੁੱਤ, ਉਹਨਾਂ ਬੁੱਕ ਲੈਣ ਆ ਜਾਣਾ ਆਪੇ।
ਹਾਂ ਮੰਮੀ। ਬਾਅਦ ਚੋਂ ਪੜ੍ਹ ਲਾਂਗਾ।
ਨਹੀਂ ਪੁੱਤ ਫੜ ਪੜ੍ਹ, ਨਹੀਂ ਫੜ ਆ ਵੇ ਆ ਪੜ੍ਹ।
ਬਾਅਦ ਚ ਪੜ੍ਹ ਲੂੰਗਾ। ਉਹ ਬਾਅਦ ਚ ਪੜ੍ਹਦਾ।
ਓਏ ਤੂੰ ਤੇ ਬਗਾਨੀ ਕਿਤਾਬ ਹੀ ਪਾੜ ਦਿੱਤੀ ਆ, ਹੁਣ ਕਿੱਥੋਂ ਦੇਣੀ ਆ?
ਉਹ ਕੋਈ ਨਹੀਂ, ਉਹ ਨਾ ਵੇਖ ਲਾਂਗਾ ਮੈਂ। ਬੁੱਕ ਪਾੜ ਗਈ ਜਿਹੜੀ। ਕੋਈ ਨਹੀਂ, ਨੂੰ ਆਣ ਦੇ ਘਰ, ਵੇਖੀ ਭਜਾਉਂਦਾ ਕਿੱਦਾਂ ਇਹਨੂੰ ਮੈਂ।
ਹੁਣ ਇਕੱਠੀ ਪੁੱਠੀ ਕਰਕੇ ਤੇ ਇਦਾਂ ਹੀ ਫੜਾ ਦਿੰਦੇ ਆ।
ਉਹ ਕੋਈ ਗੱਲ ਨਹੀਂ, ਇਕੱਠੀ ਕਰਕੇ ਦੇਣੀ, ਵੇਖੀ ਭਜਾਉਂਦਾ ਕਿੱਦਾਂ ਇਹਨੂੰ, ਘਰ ਆਣ ਦੇ ਕਰੀ ਸਾਡੇ।
ਉਹ ਲੈ ਪੰਜ ਵੱਜ ਗਈ। ਮੰਮੀ ਵੇਲਾ ਨੂੰ ਚਾਰ ਵਜੇ ਦਾ ਟਾਈਮ ਦਿੱਤਾ ਸੀ ਤੇ ਪੰਜ ਵੱਜ ਗਏ, ਅਜੇ ਕਿਤਾਬ ਨਹੀਂ ਦੇਣ ਆਇਆ।
ਦੱਸ ਪੁੱਤ। ਪੁੱਤ ਜਾ ਕੇ ਕਿਤਾਬ ਲਾਇਆ, ਪਰ ਉਹਦੀ ਮਾਂ ਬੜੀ ਡਾਢੀ ਓ।
ਮੈਂ ਜਾਣਾ, ਇੱਕ ਮਿੰਟ ਬਹਿ ਜਾ, ਮੈਂ ਕਰਦਾ ਇਹਨਾਂ ਨਾਲ ਗੱਲ ਜਾ।
ਨਹੀਂ ਤੇ ਮੈਂ ਚੱਲਾਂ ਨਾਲ।
ਨਹੀਂ ਕੋਈ ਨਹੀਂ, ਮੈਂ ਜਾਣਾ।
ਆਲਾ ਵੀਰ ਆਪਣੀ ਬੁੱਕ।
ਓਏ ਆਹ ਕੀ ਆ ਓਏ?
ਭਰਾ ਬੁੱਕ ਇਸ ਤਰ੍ਹਾਂ ਹੀ ਮਿਲੀ ਤੇ ਮੈਂ ਹੀ ਕਰਦਾ।
ਆਹ ਕੀ ਆ?
ਤੇ ਦਿੱਤੀ ਵੇਖ ਕੇ ਬੁੱਕ ਦਿਆ ਕਰੋ ਹਾਂ ਪਹਿਲਾਂ।
ਯਾਰ ਮੈਂ ਤੈਨੂੰ ਚੰਗੀ ਭਲੀ ਬੁੱਕ ਦਿੱਤੀ ਸੀ।
ਉਦੋਂ ਵੇਖ ਕੇ ਦਿੱਤੀ ਸੀ।
ਆਹੋ।
ਉਹ ਜਾ ਅਗਾਂਹ ਭਰਾ।
ਉਹ ਗੱਲਾਂ ਨਾ ਕਰ ਬਹੁਤੀਆਂ ਓਏ।
ਮੰਮੀ ਬਚਾ ਲਾ ਮੈਨੂੰ, ਬਚਾ ਲਾ ਮੈਨੂੰ, ਮਾਰ ਦੇ।
ਕੌਣ ਆ?
ਉਹ ਬਿੱਟਰ
ਚੱਲ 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 ਪੁੱਤ, ਪਰੇ ਹੋ ਤੂੰ। ਮੈਨੂੰ ਡਾਂਗ ਫੜਾ ਹੁਣ, ਇਹਦੇ ਨਾਲ ਮੈਂ ਵੇਹਨੀ ਆ। ਮੈਨੂੰ ਡਾਂਗ ਫੜਾ ਮੈਨੂੰ।
ਆ ਵੱਡੇ ਭਰਾ ਤੂੰ ਦੀ ਬੁੱਕ
ਛੱਡ ਗਿਆ ਵਾ।
ਜਿਹੜਾ ਜਿਹੜਾ ਕਹਿੰਦਾ ਸੀ ਬਾਅਦ ਚਾਰ ਵਜੇ ਮੈਨੂੰ ਬੁੱਕ ਦੇ ਕੇ ਜਾਈ। ਹੁਣ ਰੱਖਾਂਗੇ ਆਪਣੇ ਕੋਈ ਇਹਦੀ ਬੁੱਕ ਇਹਦੀ।
ਚੱਲ ਪੁੱਤ ਚੱਲ, ਹੁਣ ਇਹਨੂੰ ਨਾ ਤੈਨੂੰ ਐ ਵਧੀਆ ਸਹੀ ਕਰ ਦਿੰਦੀ ਆ ਤੇ ਤੂੰ ਹੁਣ ਇਹਦੇ ਤੋਂ ਪੜ੍ਹ।
ਹਾਂ ਹਾਂ, ਪਿੰਡੋਂ ਆਣ ਕੇ ਧਮਕੀਆਂ ਦਿੰਦਾ ਡੇਰੇ ਤੇ ਆਣ ਕੇ।
ਵੱਡਾ ਲੜਾਈ ਕਰਨ ਆਇਆ। ਮੈਂ ਮੈਂ ਤਾਂ ਇੱਥੇ ਕਿਤੇ ਆਪਣੇ ਡੇਰੇ ਤੇ ਕਿਸੇ ਨੂੰ ਖੰਘਣ ਨਹੀਂ ਦਿੰਦੀ ਤੇ ਇਹ ਲੜਾਈਆਂ ਕਰਨ ਆਇਆ ਸੀ।
ਹਾਂ,
ਇਹਨੂੰ ਮੈਂ ਹੁਣ ਕਰ ਸਵਾਰਾ ਦੇਣਾ ਇੱਕ ਵਾਰੀ ਚੰਗੀ ਤਰ੍ਹਾਂ। ਤੂੰ ਕਿਤਾਬ ਫੜ ਹੁਣ ਤੇ ਪੜ੍ਹ।
ਕਿਤੇ ਆ ਕਿਤੇ ਡੇਰੇ ਦਾ ਮੂੰਹ ਨਾ ਵੇਖੀ ਕਿਤੇ।
ਨਹੀਂ ਨਹੀਂ, ਹੁਣ ਕਿੱਥੋਂ ਮੂੰਹ ਵੇਖਣਾ ਡੇਰੇ ਦਾ।
ਇਹਨੂੰ ਮੈਂ ਸਕੂਲੇ ਜਾਣ ਦੀ ਵੇਖੀ ਨੇ ਖੜਕਾਉਂਦੇ ਕਿੱਦਾਂ ਹੀ ਆ।
ਉਹ ਕੀ ਵੇਖੀ ਜਾਨੀ ਆ ਮੋਬਾਈਲ ਤੋਂ?
ਵੇਖਣਾ ਕੀ ਆ, ਕੰਮ ਕਾਰ ਕਰਕੇ ਤੇ ਵਿਹਲੀ ਹੋਈ ਆ ਤਾਂ ਜਿਹੜੀ ਮੋਬਾਈਲ ਫੜ ਲਿਆ।
ਅੱਛਾ ਅੱਛਾ, ਤੇ ਉਹ ਪਵਿੱਤਰ ਨਹੀਂ ਦੇਖਦਾ ਕਿੱਥੇ ਆ?
ਪਵਿੱਤਰ ਦੇ ਦੋਸਤ ਨੇ ਖ- ਖੜੀ ਸੀ ਨਾ ਕਿਤਾਬ, ਤੇ ਉਹ ਕਿਤਾਬ ਲੈਣ ਗਿਆ ਜੇ।
ਅੱਛਾ, ਉਹ ਡੇਰੇ ਵਾਲਿਆਂ ਕੋ।
ਹਾਂਜੀ।
ਚੱਲ ਕੋਈ ਨਹੀਂ, ਆਪੇ ਆ ਜਾਂਦਾ ਵਾ। ਹੁਣ ਕੰਮ ਕਾਰ ਕਰ ਲਏ ਕਰਦੇ ਸਾਰੇ?
ਹਾਂ, ਸਾਰੇ ਕੰਮ ਕਰ ਲਏ।
ਮੈਂ ਆਖਾਂ ਬੜੀ ਸੱਜ ਧੱਜ ਕੇ ਬੈਠੀ ਹੋ ਗਈ ਵਿਹਲੀ ਜਾਪਦੀ ਹੈਂ।
ਟਾਈਮ ਉੱਤੋਂ ਕਿੰਨਾ ਹੋ ਗਿਆ, ਹੁਣ ਤੇ ਵਿਹਲੀ ਮੈਂ ਕਦੇ ਦੀ ਹੋ ਗਈ ਹਾਂ।
ਹੂੰ।
ਹਾਏ, ਕੀ ਹੋਇਆ ਈ ਓ?
ਮੰਮੀ, ਪਾਣੀ ਲਿਆ।
ਉਹ ਕੀ ਗੱਲ ਆ?
ਉਹ ਪਾਣੀ ਲਿਆਓ ਪਹਿਲਾਂ।
ਉਹ ਗੱਲ ਤੇ ਦੱਸ, ਗੱਲ ਕੀ ਆ?
ਡੈਡੀ, ਖੂਹ ਵਾਲਿਆ ਮਾਰਿਆ।
ਹੈਂ, ਮਾਰਿਆ?
ਆਹ।
ਖੂਹ ਵਾਲਿਆ ਮਾਰਿਆ?
ਆ ਲੈ ਮੇਰਾ ਪੁੱਤ, ਪਾਣੀ ਪੀ ਲੈ।
ਉਹ ਤੂੰ ਤਾਂ ਕਿਤਾਬ ਲੈਣ ਗਿਆ ਹੈ, ਸੱਟ ਸੁੱਟ ਤੇ ਨਹੀਂ ਲਾਈ?
ਨਹੀਂ, ਮੈਂ ਭੱਜ ਆਇਆ।
ਹਾਂ, ਤਾਂ ਹੋ ਕੇ ਬਹਿ, ਸਿੱਧਾ ਹੋ ਕੇ ਤਾਂ ਹੋ।
ਤੈਨੂੰ ਪੁੱਤ ਮੈਂ ਪਹਿਲਾਂ ਹੀ ਕਿਹਾ ਸੀ ਉਹਨਾਂ ਨੂੰ ਕਿਤਾਬ ਦਿੱਤੀ ਹੈ ਤੇ ਉਹਦੀ ਤਾਂ ਮਾਂ ਅੱਗੇ ਬੜੀ ਡਾਢੀ ਹੈ, ਕਿਤੇ ਉਹ ਤਾਂ ਨਹੀਂ ਦੁਆਲੇ ਹੋ ਗਈ।
ਯਾਰ ਐਡੇ ਐਡੇ ਮਾੜੇ ਬੰਦੇ ਆ।
ਉਹ ਮੰਮੀ, ਮੈਂ ਗਿਆ ਕਿਤਾਬ ਲੈਣ ਤੇ ਕਿਤਾਬ ਜਾਂਦਿਆਂ ਨੂੰ ਮੇਰੀ ਪਾੜ ਕੇ ਰੱਖਤੀ ਸਾਰੀ।
ਹਾਂ,
ਤੇ ਮੈਂ ਕਿਹਾ ਵੀ ਕੀ ਹੋਇਆ ਵਾ, ਤੇ ਅੱਗੋਂ ਮੈਨੂੰ ਗਾਲਾਂ ਡੈ ਪਿਆ ਕੱਢਣ, ਮੈਨੂੰ ਗੁੱਸਾ ਚੜ ਗਿਆ।
ਅੱਛਾ, ਹੁਣ ਕੀ ਕਰਨਾ ਜੇ ਫਿਰ?
ਕਰਨਾ ਕੀ ਹੈ, ਡਾਂਗ ਫੜੋ ਤਾਂ ਉਦਾਂ ਹੀ ਜਿੱਦਾਂ ਇਹਦੇ ਦੁਆਲੇ ਹੋਏ ਉਦਾਂ ਹੀ ਉਹਨਾਂ ਦੇ ਹੋਵੋ ਜਾ ਕੇ। ਉਹਨਾਂ ਨੂੰ ਕਿੱਦਾਂ ਪਤਾ ਲੱਗੇਗਾ?
ਡਾਂਗ ਫੜੀਏ?
ਹੋਰ ਫੜਨੀ ਨੀ ਗੀ ਜੇ ਸਾਡੇ ਮੁੰਡੇ ਨੂੰ ਸੱਟ ਲੱਗ ਜਾਂਦੀ ਤੇ।
ਉਹ ਥੋੜੀ ਬਹੁਤੀ ਅਕਲ ਨੂੰ ਹੱਥ ਮਾਰ। ਆਪਣੇ ਘਰ ਨਾ ਆਰਾਮ ਨਾਲ ਬੈਠੇ ਰਹੋ, ਕਿਸੇ ਨਾਲ ਮਾੜੀ ਚੰਗੀ ਕਰਨ ਦੀ ਲੋੜ ਨਹੀਂ। ਇਹੋ ਜਿਹੇ ਬੰਦਿਆਂ ਨਾਲ ਬਿਲਕੁਲ ਵਰਤੋਂ ਭਾਜੀ ਨਹੀਂ ਰੱਖੀ ਦੀ ਹੋਈ ਦੀ। ਛੱਡੋ ਇਹਨਾਂ ਨੂੰ ਪੱਕੇ, ਨਾ ਜਾਓ ਨਾ ਆਓ।
ਆਪਣੇ ਲਈ ਤਾਂ ਚੰਗਾ ਹੀ ਕੀਤਾ ਸੀ, ਮਾੜਾ ਤਾਂ ਨਹੀਂ ਕੀਤਾ ਜੇ ਕਿਤਾਬ ਦਿੱਤੀ ਸੀ ਤੇ।
ਕੀਤਾ ਤਾਂ ਤੁਸੀਂ ਚੰਗਾ ਹੀ, ਕਿਤਾਬ ਦਿੱਤੀ ਵੀ ਚਲੋ ਉਹਨਾਂ ਦਾ ਭਲਾ ਕੀਤਾ ਵੀ ਮੁੰਡੇ ਕੋਲ ਕਿਤਾਬ ਹੈ ਨਹੀਂ, ਪੜ੍ਹ ਲੂਗਾ। ਹੈਂ, ਪਰ ਜੇ ਅਗਲੇ ਐਡੇ ਮਾੜੇ ਆ ਵੀ ਇਹੋ ਜਿਹਾ ਕੰਮ ਕਰਦੇ ਆ ਤੇ ਫਿਰ ਫਾਇਦਾ ਕੀ ਇਹੋ ਜਿਹੇ ਬੰਦਿਆਂ ਨਾਲ ਮਿਲਣ ਗਿਲਣ ਦਾ? ਕੂਣ ਬੋਲਣ ਨਹੀਂ ਰੱਖੀਦਾ ਹੋਈਦਾ।
ਤੇ ਉਹਨਾਂ ਨੂੰ ਕਿੱਦਾਂ ਸਜ਼ਾ ਮਿਲੇਗੀ ਜੇ ਸਾਡੇ ਮੁੰਡੇ ਦੇ ਦੁਆਲੇ ਹੋਏ?
ਹੁਣ ਜਦੋਂ ਇਹ ਭੱਜ ਗਿਆ ਅੱਧੇ ਪਿੰਡ ਨੇ ਉਦੋਂ ਵੇਖਿਆ ਹੋਊਗਾ। ਹੈਂ, ਹੁਣ ਅਸੀਂ ਜਾ ਕੇ ਉੱਥੇ ਲਾਲਾ ਲਾਲਾ ਕਰੀਏ,
ਇਦਾਂ ਹੀ ਫਿਰ ਡਰਦੇ ਰਹੋ, ਫਿਰ ਮੁੰਡੇ ਨੂੰ ਦੂਜੀ ਵਾਰੀ ਫੇਰ ਇਦਾਂ ਕਰਨਗੇ।
ਗੱਲ ਡਰਨ ਵਾਲੀ ਨਹੀਂ ਆ ਗਈ। ਕੋਈ ਬੰਦਾ ਆਏ ਤੇ ਬੰਦਾ ਜਾ ਕੇ ਉਹਦੇ ਨਾਲ ਬਹਿ ਕੇ ਗੱਲ ਵੀ ਕਰੇ, ਕੋਈ ਨਾਲ ਸਿਆਣੇ ਬੰਦੇ ਦੋ ਲੈ ਕੇ ਜਾਵੇ। ਉੱਥੇ ਗੱਲ ਕਿਹਦੇ ਨਾਲ ਕਰੀਏ?